ਵੇ ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ, ਵੇ ਤੈਨੂੰ ਘੋਲ ਕੇ ਤਵੀਤ ਪਲਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਵੇ ਤੈਨੂੰ ਘੋਲ ਕੇ ਤਵੀਤ ਪਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਉਹਦੀਆਂ ਤੂੰ ਮੰਨੇ ਸਾਡੀ ਇੱਕ ਵੀ ਨਾ ਮੰਨਦਾ, ਉਹਦੀਆਂ ਤੂੰ ਮੰਨੇ ਸਾਡੀ ਇੱਕ ਵੀ ਨਾ ਮੰਨਦਾ। ਇਕੱਠੇ ਬੈਠਿਆਂ ਨੂੰ, ਵੀ ਇਕੱਠੇ ਬੈਠਿਆਂ ਨੂੰ ਨਜ਼ਰ ਲਗਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ, ਵੀ ਤੈਨੂੰ ਘੋਲ ਕੇ ਤਵੀਤ ਪਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਹਰ ਵੇਲੇ ਉਹਦੇ ਵੇ ਤੂੰ ਪਿੱਛੇ ਪਿੱਛੇ ਰਹਿੰਦਾ ਵੇ, ਹਰ ਵੇਲੇ ਉਹਦੇ ਤੂੰ ਪਿੱਛੇ ਪਿੱਛੇ ਰਹਿੰਦਾ ਵੇ। ਸੁਣਦਾ ਨਾ ਮੇਰੀ ਨਾ ਕੋਈ ਦਿਲ ਵਾਲੀ ਕਹਿੰਦਾ ਵੇ। ਵੇ ਤੈਨੂੰ ਪਟਨੇ ਦੀ, ਵੇ ਤੈਨੂੰ ਪਟਨੇ ਦੀ ਸ਼ਰਤ ਲਗਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਵੇ ਤੈਨੂੰ ਘੋਲ ਕੇ, ਵੇ ਤੈਨੂੰ ਘੋਲ ਕੇ ਤਵੀਤ ਪਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਰੱਖੇ ਨਾ ਖਿਆਲ ਭੋਰਾ ਪਰੀ ਜਹੀ ਤੇਰੀ ਨਾਰ ਵੇ, ਰੱਖੇ ਨਾ ਖਿਆਲ ਭੋਰਾ ਪਰੀ ਜਹੀ ਨਾਰ ਵੇ। ਸਿਰੇ ਦੀ ਸ਼ੈਤਾਨ ਤੇਰੀ ਭਾਬੋ ਬਦਕਾਰ ਵੇ। ਕਾਲੇ ਰੰਗ ਦਾ, ਵੇ ਕਾਲੇ ਰੰਗ ਦਾ ਜਾਦੂ ਚਲਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਤੈਨੂੰ ਘੋਲ ਕੇ, ਵੇ ਤੈਨੂੰ ਘੋਲ ਕੇ ਤਵੀਤ ਪਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਸਾਡੇ ਨਾਲ ਕਦੇ ਵੀ ਤੂੰ ਹੱਸ ਕੇ ਨਾ ਬੋਲਦਾ, ਸਾਡੇ ਨਾਲ ਕਦੇ ਵੀ ਤੂੰ ਹੱਸ ਕੇ ਨਾ ਬੋਲਦਾ। ਸੋਲ ਸਾਡੀ ਜਿੰਦ ਵੇ ਤੂੰ ਕੱਖਾਂ ਵਾਂਗੂ ਰੋਲਦਾ। ਤੈਨੂੰ ਸਾਰੇ ਨੂੰ, ਵੇ ਤੈਨੂੰ ਸਾਰੇ ਨੂੰ ਲੁੱਟ ਕੇ ਖਾ ਗਈ। ਢੋਲਾ ਤੇਰੀ ਭਾਬੋ ਚੰਦਰੀ, ਵੇ ਤੈਨੂੰ ਘੋਲ ਕੇ, ਵੇ ਤੈਨੂੰ ਘੋਲ ਕੇ ਤਵੀਤ ਪਲਾ ਗਈ। ਢੋਲਾ ਤੇਰੀ ਭਾਬੋ ਚੰਦਰੀ। ਵਿਕਣੇ ਆਈਆਂ ਨੀ ਪਿੱਤਲ ਦੀਆਂ ਗਾਗਰਾਂ, ਵਿਕਣੇ ਆਈਆਂ ਨੀ ਪਿੱਤਲ ਦੀਆਂ ਗਾਗਰਾਂ। ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ, ਗਾਗਰ ਲੈਣੀ ਆ ਵੀਰੇ ਦੇ ਵਾਸਤੇ, ਗਾਗਰ ਲੈਣੀ ਆ ਵੀਰੇ ਦੇ ਵਾਸਤੇ। ਵੀਰਾ ਰਹਿੰਦਾ ਨੀ ਵਿੱਚ ਕਸ਼ਮੀਰ ਦੇ, ਲਾਵਾਂ ਲੈ ਲਈਆਂ ਉਹਨੇ ਨਾਲ ਹੀਰ ਦੇ। ਵਿਕਣੇ ਆਈਆਂ ਨੀ ਪਿੱਤਲ ਦੀਆਂ ਗਾਗਰਾਂ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਗਾਗਰ ਲੈਣੀ ਆ ਦੇਵਰ ਦੇ ਵਾਸਤੇ, ਦੇਵਰ ਰਹਿੰਦਾ ਨੀ ਵਿੱਚ ਅਮਰੀਕਾ ਦੇ। ਲਾਵਾਂ ਲੈ ਲਈਆਂ ਉਹਨੇ ਵਿੱਚ ਸ਼ਰੀਕਾਂ ਦੇ, ਲਾਵਾਂ ਲੈ ਲਈਆਂ ਉਹਨੇ ਵਿੱਚ ਸ਼ਰੀਕਾਂ ਦੇ। ਵਿਕਣੇ ਆਈਆਂ ਨੀ ਪਿੱਤਲ ਦੀਆਂ ਗਾਗਰਾਂ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਗਾਗਰ ਲੈਣੀ ਆ ਮਾਹੀਏ ਦੇ ਵਾਸਤੇ, ਮਾਹੀਆ ਰਹਿੰਦਾ ਨੀ ਵਿੱਚ ਜਲੰਧਰ ਦੇ। ਸ਼ੀਸ਼ੇ ਮੜ੍ਹਦਾ ਨੀ ਮੇਮਾਂ ਦੇ ਮੰਦਰ ਦੇ। ਵਿਕਣੇ ਆਈਆਂ ਨੀ ਪਿੱਤਲ ਦੀਆਂ ਗਾਗਰਾਂ, ਇੱਕ ਮੈਨੂੰ ਗਾਗਰ ਦਾ ਮੁੱਲ ਕਰਾ ਦਿਓ। ਆ ਗਿਆ ਵਣਜਾਰਾ ਮੈਂ ਚੜਾਉਣੀਆਂ ਨੇ ਚੂੜੀਆਂ, ਆ ਗਿਆ ਵਣਜਾਰਾ ਮੈਂ ਚੜਾਉਣੀਆਂ ਨੇ ਚੂੜੀਆਂ। ਵੇਖੀਂ ਭਾਬੀ ਉੱਥੇ ਕਿਵੇਂ ਜੁੜੀਆਂ ਨੇ ਕੁੜੀਆਂ, ਵੇਖੀਂ ਭਾਬੀ ਉੱਥੇ ਕਿਵੇਂ ਜੁੜੀਆਂ ਨੇ ਕੁੜੀਆਂ। ਮੈਂ ਵੀ ਉਹਦੇ ਕੋਲੋਂ ਲੈਣਾ ਛੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ। ਚੰਨ ਤੋਂ ਵੀ ਸੋਹਣਾ ਉਹਨੇ ਦਿਲ ਸਾਡਾ ਠੱਗਿਆ, ਚੰਨ ਤੋਂ ਵੀ ਸੋਹਣਾ ਉਹਨੇ ਦਿਲ ਸਾਡਾ ਠੱਗਿਆ। ਕਦੋਂ ਦਿਲ ਹਾਰੀ ਮੈਨੂੰ ਪਤਾ ਵੀ ਨਾ ਲੱਗਿਆ, ਕਦੋਂ ਦਿਲ ਹਾਰੀ ਮੈਨੂੰ ਪਤਾ ਵੀ ਨਾ ਲੱਗਿਆ। ਉਹਨੂੰ ਸਾਹਮਣੇ ਬਿਠਾਉਣਾ, ਹਾਲ ਦਿਲ ਦਾ ਸੁਣਾਉਣਾ, ਨਾਲੇ ਰੱਜ ਰੱਜ ਕਰਨੀਆਂ ਗੱਲਾਂ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ। ਦੱਸਣਾ ਮੈਂ ਉਹਨੂੰ ਜਿੰਦ ਤੇਰੇ ਨਾਂ ਲਾਈ ਵੇ, ਸਾਂਝ ਪਿਆਰ ਵਾਲੀ ਅਸਾਂ ਤੇਰੇ ਨਾਲ ਪਾਈ ਵੇ, ਸਾਂਝ ਪਿਆਰ ਵਾਲੀ ਅਸਾਂ ਤੇਰੇ ਨਾਲ ਪਾਈ ਵੇ। ਤੂੰ ਮੇਰਾ ਗਹਿਣਾ ਵੇ, ਮੈਂ ਤੇਰੀ ਵੇ ਮੈਂ ਤੇਰੀ, ਉਹਦੇ ਹੱਥ 'ਚ ਫੜਾਉਣਾ ਮੈਂ ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ ਭਾਬੀਏ ਨੀ ਜਦੋਂ ਹੋਊ ਵਣਜਾਰਾ, ਕੱਲਾ। ਨਿੱਤ ਮੇਰੇ ਨਾਲ ਲੜਦਾ ਰਹਿੰਨਾ, ਕੁੱਟ ਕੁਟਾਪਾ ਕਰਦਾ ਰਹਿੰਨਾ। ਜੱਜ ਕਰ ਲੈ ਫੜ ਲੈ ਸੋਟੀ, ਤੈਥੋਂ ਨਾ ਹੁਣ ਪੱਕਣੀ ਰੋਟੀ। ਬਾਲ ਨਿਆਣੇ ਸਾਂਭੇਗਾ ਤੇ ਸਿਰ ਤੇ ਗੋਹਾ ਕੂੜਾ ਢੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਆਪੇ ਸਬਜ਼ੀ ਦਾਲ ਬਣਾਈਂ, ਆਪੇ ਹੀ ਫਿਰ ਤੜਕੇ ਲਾਈਂ। ਬਾਲ ਨਿਆਣੇ ਬਿਲਕਣਗੇ ਤਦ ਆਪੇ ਬੈਠਾ ਮਨ ਪਕਾਵੀਂ। ਚੁੱਲ੍ਹਾ ਚੌਂਕਾ ਸਾਂਭਦਿਆਂ ਨਾ ਅੱਧੀ ਰਾਤ ਤੱਕ ਸੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਯਾਦ ਕਰੇਂਗਾ ਸਿਰ ਦੇ ਸਾਈਆਂ, ਜਦ ਖੁਰਚੇਂਗਾ ਥਾਲ ਕੜਾਹੀਆਂ। ਆਪੇ ਭਾਂਡੇ ਮਾਂਜੇਂਗਾ ਤੇ ਆਪੇ ਹੀ ਪੋਚੇ ਲਾਵੇਂਗਾ। ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ। ਅੱਜ ਮੇਰੀ ਗੱਲ ਹਾਸਾ ਜਾਪੇ, ਡੰਗਰ ਵੱਛਾ ਸਾਂਭੀਂ ਆਪੇ। ਪਾਵੀਂ ਪੱਠੇ ਕਰੀਂ ਗਤਾਵੇ, ਨਿੱਕੇ ਮੋਟੇ ਸੌ ਸਿਆਪੇ। ਰਿੜਕੇਂਗਾ ਦੁੱਧ ਤੜਕੇ ਉੱਠ ਕੇ, ਗਾਵਾਂ ਮੱਝੀਆਂ ਚੋਵੇਂਗਾ। ਜੇ ਮੈਂ ਤੁਰ ਗਈ ਨਰੰਜਣਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ ਰੋਵੇਂਗਾ, ਜੇ ਮੈਂ ਤੁਰ ਗਈ ਨਰੰਜਣਾ।